Mississauga ਦੇ ਵਿੱਚ 16 ਅਗਸਤ ਨੂੰ ਪੰਜਵਾਂ ਸਾਲਾਨਾ ਮਲਟੀਕਲਚਰਲ ਗੋਲਫ ਟੂਰਨਾਮੈਂਟ ਦਾ ਪੰਜਾਬੀਆਂ ਦੇ ਵੱਲੋਂ ਆਯੋਜਨ ਕੀਤਾ ਗਿਆ। ਇਸ ਟੂਰਨਾਮੈਂਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਖਿਡਾਰੀ ਭਾਗ ਲੈਣ ਦੇ ਲਈ ਪਹੁੰਚੇ। ਇਸ ਮੌਕੇ ਤੇ ਮੇਅਰ ਪੈਟਰਿਕ ਬਰਾਊਨ, ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਰਕਾਰੀਆ, ਉਹਨਾਂ ਦੇ ਨਾਲ ਕਈ ਐਮਪੀਪੀਜ਼, ਐਮਪੀਜ਼ ਅਤੇ ਸਿਟੀ ਕੌਂਸਲਰ ਵੀ ਮੌਜੂਦ ਸਨ। ਕਿਹਨਾਂ ਦੇ ਵੱਲੋਂ ਹਰ ਸਾਲ ਇਹ ਟੂਰਨਾਮੈਂਟ ਕਰਵਾਇਆ ਜਾਂਦਾ ਹੈ ਅਤੇ ਟੂਰਨਾਮੈਂਟ ਵਿੱਚ ਜੇਤੂ ਖਿਡਾਰੀਆਂ ਨੂੰ ਕੀ ਇਨਾਮ ਦਿੱਤੇ ਜਾਂਦੇ ਨੇ ਅਤੇ ਕਿਹੜੇ-ਕਿਹੜੇ ਲੱਕੀ ਡਰਾਅ ਕੱਢੇ ਜਾਂਦੇ ਨੇ, ਇਸ ਖਬਰ ਦੇ ਵਿੱਚ ਜਾਣਦੇ ਹਾਂ। 16 ਅਗਸਤ ਨੂੰ ਮਿਸੀਸਾਗਾ ਵਿੱਚ ਮਲਟੀਕਲਚਰਲ ਗੋਲਫ ਐਸੋਸੀਏਸ਼ਨ ਵੱਲੋਂ ਪੰਜਵਾਂ ਸਾਲਾਨਾ ਮਲਟੀਕਲਚਰਲ ਗੋਲਫ ਟੂਰਨਾਮੈਂਟ ਕਰਵਾਇਆ ਗਿਆ। ਮਲਟੀਕਲਚਰਲ ਗੋਲਫ ਐਸੋਸੀਏਸ਼ਨ ਰਾਹੀਂ ਵੱਖ-ਵੱਖ ਭਾਈਚਾਰਿਆਂ, ਵੱਖ-ਵੱਖ ਪਿਛੋਕੜ ਵਾਲੇ ਲੋਕਾਂ ਨੂੰ ਇਕੱਠੇ ਕੀਤਾ ਜਾਂਦਾ ਹੈ। ਇਸ ਐਸੋਸੀਏਸ਼ਨ ਦਾ ਮੁੱਖ ਮਕਸਦ ਗੋਲਫ ਦੀ ਖੇਡ ਰਾਹੀਂ ਏਕਤਾ, ਦੋਸਤੀ ਅਤੇ ਸਮਝ ਨੂੰ ਉਤਸ਼ਾਹਿਤ ਕਰਨਾ ਹੈ। ਮਲਟੀਕਲਚਰਲ ਗੋਲਫ ਐਸੋਸੀਏਸ਼ਨ ਤਜਰਬੇਕਾਰ ਗੋਲਫਰ ਅਤੇ ਨਾਲ ਹੀ ਨਵੇਂ ਗੋਲਫਰਾਂ ਦਾ ਸਵਾਗਤ ਕਰਦੀ ਹੈ ਅਤੇ ਉਹਨਾਂ ਨੂੰ ਇਸ ਭਾਈਚਾਰੇ ਦਾ ਹਿੱਸਾ ਬਣਨ ਲਈ ਸੱਦਾ ਦਿੰਦੇ ਹਨ। ਹਰ ਸਾਲ ਇਹ ਟੂਰਨਾਮੈਂਟ ਕਰਵਾਇਆ ਜਾਂਦਾ ਹੈ। 2024 ਦਾ ਇਹ ਟੂਰਨਾਮੈਂਟ ਮਿਸੀਸਾਗਾ ਦੇ ਲਾਇਨ ਹੈੱਡ ਗੋਲਫ ਕਲੱਬ ਅਤੇ ਕਨਵੈਨਸ਼ਨ ਸੈਂਟਰ ਵਿਖੇ ਕਰਵਾਇਆ ਗਿਆ। ਇਹ ਟੂਰਨਾਮੈਂਟ ਜਗਦੀਸ਼ ਗਰੇਵਾਲ, ਮੇਜਰਨਾਥ ਅਤੇ ਦੇਵ ਬਾਠ ਜੀ ਦੇ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ। ਪੰਜਵੇਂ ਸਾਲਾਨਾ ਮਲਟੀਕਲਚਰਲ ਗੋਲਫ ਟੂਰਨਾਮੈਂਟ ਵਿੱਚ ਕਈ ਐਮਪੀ ਅਤੇ ਸਿਟੀ ਕੌਂਸਲਰ ਪਹੁੰਚੇ। ਮੇਅਰ ਪੈਟਰਿਕ ਬਰਾਊਨ, ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਰਕਾਰੀਆ, ਐਮਪੀਪੀ ਅਮਰਜੋਤ ਸੰਧੂ, ਐਮਪੀਪੀ ਹਰਦੀਪ ਗਰੇਵਾਲ ਵੱਲੋਂ ਟੂਰਨਾਮੈਂਟ ਦੀ ਕਿੱਕ ਸ਼ੁਰੂਆਤ ਕੀਤੀ ਗਈ। ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਰਕਾਰੀਆ ਨੇ ਖੁਦ ਇਸ ਟੂਰਨਾਮੈਂਟ ਵਿੱਚ ਹਿੱਸਾ ਲਿਆ। ਗੋਲਫ ਕਾਰਾਂ ਨੂੰ ਹਰੀ ਝੰਡੀ ਮਿਲਦੇ ਹੀ ਸਾਰੇ ਖਿਡਾਰੀ ਆਪਣੀਆਂ ਆਪਣੀਆਂ ਗੋਲਫ ਕਾਰਾਂ ਵਿੱਚ ਸਵਾਰ ਹੋ ਕੇ ਮੈਦਾਨ ਵੱਲ ਨੂੰ ਨਿਕਲੇ। ਇਸ ਮੌਕੇ 100 ਤੋਂ ਵੀ ਵੱਧ ਖਿਡਾਰੀਆਂ ਨੇ ਭਾਗ ਲਿਆ। ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਦੇਖਣ ਨੂੰ ਮਿਲਿਆ। ਗੋਲਫ ਦੇ ਸਾਮਾਨ ਸੰਬੰਧੀ ਕਈ ਬ੍ਰਾਂਡਾਂ ਵੱਲੋਂ ਆਪਣੀਆਂ ਸਟਾਲਸ ਵੀ ਲਗਾਈਆਂ ਗਈਆਂ ਸਨ। ਇਸ ਟੂਰਨਾਮੈਂਟ ਵਿੱਚ ਵੱਖ-ਵੱਖ ਟੀਮਾਂ ਨੇ ਭਾਗ ਲਿਆ। ਇਸ ਦੌਰਾਨ ਕਈ ਲੱਕੀ ਡਰਾਅ ਵੀ ਕੱਢੇ ਜਾਂਦੇ ਹਨ ਅਤੇ ਜੇਤੂ ਖਿਡਾਰੀਆਂ ਨੂੰ ਇਨਾਮ ਵਜੋਂ ਇੱਕ F-50 pickup truck ਅਤੇ ਇੱਕ ਮੇਬੈਕ ਕਾਰ ਦਿੱਤੀ ਜਾਵੇਗੀ। ਇਸ ਮੌਕੇ ਮੇਅਰ ਪੈਟਰਿਕ ਬਰਾਊਨ ਅਤੇ ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਰਕਾਰੀਆ ਨੇ ਕੀ ਕਿਹਾ, ਆਓ ਸੁਣਦੇ ਹਾਂ।
At the beautiful Lionhead course, so congratulations. And if there's any golf cart issues, we do have the Minister of Transportation here. He can fix those. I've seen him run and fix the golf cart himself. And I hear he's a bit of a ringer on the golf Golf course. I want to hear reports about that. But great to be here with my fellow colleagues in public service to salute a great tournament.
Thank you very much. Once again, congratulations to the entire team of MGA on your fifth annual tournament. It's a great cause. It's always great to get together with the community. And today we have a very special guest with us, Stan Cho, Minister Stan Cho, one of the best golfers you'll ever meet. And if you ever have an opportunity on the course to get a tip or a lesson from him, don't be shy. Come up to him anytime. He's one of the best golfers and nicest <laughs> guys ever. So thank you very much, everybody. <laughs> Congratulations to the entire MGA team.
ਤਾਂ ਇਹ ਸੀ ਪੰਜਵੇਂ ਸਾਲਾਨਾ ਮਲਟੀਕਲਚਰਲ ਗੋਲਫ ਟੂਰਨਾਮੈਂਟ ਦੀਆਂ ਤਸਵੀਰਾਂ। ਫਿਲਹਾਲ ਅੱਜ ਦੀ ਰਿਪੋਰਟ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਧੰਨਵਾਦ।